ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਜਿਸ ਦੇਸ਼ ਦੇ ਬਾਰੇ ਦੱਸਣ ਜਾ ਰਿਹਾ ਹਾਂ, ਉਸ ਦਾ ਨਾਮ ਤਾਂ ਤੁਸੀਂ ਘੱਟ ਸੁਣਿਆ ਹੋਵੇਗਾ, ਪਰ ਇਹ ਖੂਬਸੂਰਤੀ ਦੇ ਵਿੱਚ ਵੱਡੇ ਵੱਡੇ ਦੇਸ਼ਾਂ ਨੂੰ ਵੀ ਮਾਤ ਪਾਉਂਦਾ ਹੈ। ਇਸ ਦੇਸ਼ ਦੇ ਵਿੱਚ ਰਹਿਣ ਵਾਲੇ ਅੱਧੇ ਤੋਂ ਜ਼ਿਆਦਾ ਲੋਕ ਐਨਕਾਂ ਲਗਾਉਂਦੇ ਨੇ ਤੇ ਇਸ ਦੇਸ਼ ਦੀਆਂ 70% ਔਰਤਾਂ ਸ਼ਾਦੀ ਜਾਂ ਕੀ ਇਹ ਵਿਆਹ ਤੋਂ ਬਾਅਦ ਵੀ ਅਫੇਅਰ ਰੱਖਦੀਆਂ ਨੇ। ਇਹ ਇੱਕ ਅਜਿਹਾ ਦੇਸ਼ ਹੈ ਜਿਸ ਦੇ ਵਿੱਚ ਇੱਕ ਵੀ ਸੱਪ ਨਹੀਂ ਹੈ ਤੇ ਇਸ ਦੇਸ਼ ਦਾ ਨਾਮ ਤੁਸੀਂ ਕ੍ਰਿਕਟ ਵਰਲਡ ਕੱਪ ਦੇ ਦੌਰਾਨ ਜ਼ਰੂਰ ਕਿਤੇ ਨਾ ਕਿਤੇ ਸੁਣਿਆ ਹੋਵੇਗਾ। ਦੁਨੀਆ ਦੇ ਬਹੁਤ ਜ਼ਿਆਦਾ ਮਸ਼ਹੂਰ ਤਿਉਹਾਰ ਹੈਲੋਵਿਨ ਦੀ ਸ਼ੁਰੂਆਤ ਵੀ ਇਸ ਦੇਸ਼ ਦੇ ਵਿੱਚੋਂ ਹੀ ਹੋਈ ਸੀ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ ਯੂਰਪ ਦੇ ਇੱਕ ਬਹੁਤ ਸੋਹਣੇ ਦੇਸ਼ ਆਇਰਲੈਂਡ ਦੇ ਬਾਰੇ ਤੇ ਤੁਸੀਂ ਇਸ ਦੇਸ਼ ਦੇ ਵਿੱਚ ਕਿੱਦਾਂ ਜਾ ਸਕਦੇ ਹੋ। ਸੋ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਤੁਹਾਨੂੰ ਇਸ ਦੇ ਵਿੱਚ ਸਾਰੀ ਜਾਣਕਾਰੀ ਮਿਲ ਜਾਵੇਗੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਆਇਰਲੈਂਡ ਦਾ ਅਫੀਸ਼ੀਅਲ ਨਾਮ ਹੈ ਦਾ ਰਿਪਬਲਿਕ ਆਫ ਆਇਰਲੈਂਡ। ਇਹ ਉੱਤਰ ਪੱਛਮੀ ਯੂਰਪ ਦੇ ਵਿੱਚ ਪੈਂਦਾ ਹੈ। ਇਸ ਦੇਸ਼ ਦੀ ਜਨਸੰਖਿਆ 60 ਲੱਖ ਦੇ ਆਸ-ਪਾਸ ਹੈ ਤੇ ਇਹ ਦੇਸ਼ ਦੀ ਰਾਜਧਾਨੀ ਦਾ ਨਾਮ ਹੈ ਡਬਲਿਨ। ਆਇਰਲੈਂਡ ਦੀ ਬਹੁਤ ਜ਼ਿਆਦਾ ਆਬਾਦੀ ਡਬਲਿਨ ਸ਼ਹਿਰ ਦੇ ਵਿੱਚ ਹੀ ਰਹਿੰਦੀ ਹੈ, ਕਿਉਂਕਿ ਇੱਥੇ ਕੰਪਨੀਆਂ ਦੇ ਹੈੱਡਕੁਆਰਟਰ ਅਤੇ ਉਹਨਾਂ ਦੇ ਆਫਿਸ ਬਹੁਤ ਜ਼ਿਆਦਾ ਨੇ। ਆਇਰਲੈਂਡ ਦੀ ਰਾਜਧਾਨੀ ਡਬਲਿਨ ਨੂੰ ਲੇਖਕਾਂ ਅਤੇ ਨਾਟਕਕਾਰਾਂ ਦਾ ਘਰ ਵੀ ਕਿਹਾ ਜਾਂਦਾ ਹੈ, ਕਿਉਂਕਿ ਇੱਥੋਂ ਬਹੁਤ ਜ਼ਿਆਦਾ ਨਾਟਕਕਾਰ ਅਤੇ ਲੇਖਕ ਪੈਦਾ ਹੋਏ ਨੇ। ਆਇਰਲੈਂਡ ਦੀ ਅਫੀਸ਼ੀਅਲ ਲੈਂਗੁਏਜ ਆਇਰਿਸ਼ ਹੈ, ਪਰ ਇੱਥੇ 10% ਤੋਂ ਵੀ ਘੱਟ ਲੋਕ ਹੀ ਆਇਰਿਸ਼ ਭਾਸ਼ਾ ਨੂੰ ਬੋਲਦੇ ਨੇ। ਇੰਗਲਿਸ਼ ਅਤੇ ਪੋਲਿਸ਼ ਲੈਂਗੁਏਜ ਇੱਥੇ ਸਭ ਤੋਂ ਜ਼ਿਆਦਾ ਬੋਲੀਆਂ ਜਾਂਦੀਆਂ ਨੇ, ਇਸ ਲਈ ਜੇਕਰ ਤੁਹਾਨੂੰ ਇੰਗਲਿਸ਼ ਆਉਂਦੀ ਹੈ ਤਾਂ ਤੁਹਾਨੂੰ ਆਇਰਲੈਂਡ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਵੇਗੀ। ਆਇਰਲੈਂਡ ਇੱਕ ਅਜਿਹਾ ਦੇਸ਼ ਹੈ, ਇਸ ਦੇਸ਼ ਦੇ ਨਾਗਰਿਕ ਇਸ ਦੇਸ਼ ਦੇ ਵਿੱਚ ਨਾ ਰਹਿ ਕੇ ਬਲਕਿ ਦੂਜੇ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਜੌਬ ਕਰਦੇ ਨੇ, ਯਾਨੀ ਕਿ ਆਇਰਲੈਂਡ ਦੇ ਲੋਕਾਂ ਨੂੰ ਆਪਣਾ ਦੇਸ਼ ਛੱਡ ਕੇ ਦੂਜੇ ਦੇਸ਼ ਬਹੁਤ ਜ਼ਿਆਦਾ ਰਾਸ ਆਉਂਦੇ ਨੇ। ਆਇਰਲੈਂਡ ਦੇਸ਼ ਦੇ ਵਿੱਚ ਤੁਹਾਨੂੰ ਚਾਰੇ ਪਾਸੇ ਹੀ ਹਰਿਆਲੀ ਹੀ ਹਰਿਆਲੀ ਦਿਸੇਗੀ। ਸ਼ਾਇਦ ਹੀ ਅਜਿਹਾ ਕੋਈ ਦੁਨੀਆ ਤੇ ਹੋਰ ਦੇਸ਼ ਹੋਵੇਗਾ ਜਿਸ ਦੇ ਵਿੱਚ ਇੰਨੀ ਜ਼ਿਆਦਾ ਹਰਿਆਲੀ ਹੋਵੇਗੀ ਤੇ ਉਹ ਆਇਰਲੈਂਡ ਨੂੰ ਹਰਿਆਲੀ ਦੇ ਵਿੱਚ ਟੱਕਰ ਦੇ ਸਕਦਾ ਹੋਵੇਗਾ। ਈਵਨ ਕਿ ਤੁਸੀਂ ਆਇਰਲੈਂਡ ਦੇ ਕਿਸੇ ਵੀ ਸ਼ਹਿਰ ਦੇ ਵਿੱਚ ਚਲੇ ਜਾਓ, ਤੁਹਾਨੂੰ ਚਾਰੇ ਪਾਸੇ ਹਰਿਆਲੀ ਅਤੇ ਸਫਾਈ ਹੀ ਦਿਖਾਈ ਦੇਵੇਗੀ। ਆਇਰਲੈਂਡ ਦੇ ਵਿੱਚ ਵੀ ਇੰਡੀਆ ਦੇ ਵਾਂਗੂ ਪ੍ਰਧਾਨ ਮੰਤਰੀ ਕੋਲ ਹੀ ਸਾਰੀ ਤਾਕਤ ਹੁੰਦੀ ਹੈ। ਰਾਸ਼ਟਰਪਤੀ ਤਾਂ ਇੱਕ ਤਰ੍ਹਾਂ ਦੀ ਉੱਥੇ ਰਬੜ ਦੀ ਸਟੈਂਪ ਵਾਂਗੂ ਹੀ ਹੁੰਦਾ ਹੈ, ਜਿਵੇਂ ਕਿ ਇੰਡੀਆ ਦੇ ਵਿੱਚ ਹੈ। ਚਾਹੇ ਅੱਜ ਦੁਨੀਆ ਦੇ ਵਿੱਚ ਆਇਰਲੈਂਡ ਦੇ ਬਾਰੇ ਇੰਨੀ ਜ਼ਿਆਦਾ ਗੱਲਬਾਤ ਨਹੀਂ ਹੁੰਦੀ, ਪਰ ਇੱਕ ਸਮਾਂ ਅਜਿਹਾ ਵੀ ਸੀ ਜਦੋਂ ਆਇਰਲੈਂਡ ਯੂਕੇ ਤੋਂ ਬਾਅਦ ਯੂਰਪ ਦਾ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਹੋਇਆ ਕਰਦਾ ਸੀ। ਪਰ 1845 ਦੇ ਵਿੱਚ ਇਸ ਦੇਸ਼ ਦੇ ਵਿੱਚ ਅਕਾਲ ਪੈ ਜਾਂਦਾ ਹੈ, ਜਿਸ ਦੇ ਕਾਰਨ ਇਸ ਦੇਸ਼ ਦੀ 25% ਆਬਾਦੀ ਖਤਮ ਹੋ ਜਾਂਦੀ ਹੈ। 1845 ਦੇ ਵਿੱਚ ਆਇਰਲੈਂਡ ਦੇ ਅੰਦਰ ਆਲੂਆਂ ਦਾ ਅਕਾਲ ਪਿਆ ਸੀ। ਇੱਥੋਂ ਦੀ ਸਾਰੀ ਦੀ ਸਾਰੀ ਆਲੂਆਂ ਦੀ ਫਸਲ ਖਰਾਬ ਹੋ ਗਈ ਸੀ, ਉਹ ਵੀ ਆਉਣ ਵਾਲੇ 7 ਸਾਲਾਂ ਤੱਕ ਇੱਥੇ ਅਜਿਹੇ ਹੀ ਹਾਲਾਤ ਰਹੇ ਸਨ। ਜਿਸ ਸਮੇਂ ਆਇਰਲੈਂਡ ਦੇ ਵਿੱਚ ਅਕਾਲ ਪਿਆ ਸੀ, ਉਸ ਸਮੇਂ ਆਇਰਲੈਂਡ ਦੀ ਆਬਾਦੀ 80 ਲੱਖ ਤੋਂ ਜ਼ਿਆਦਾ ਸੀ। ਜੇਕਰ ਉਸ ਸਮੇਂ ਆਇਰਲੈਂਡ ਦੇ ਵਿੱਚ ਅਕਾਲ ਨਾ ਪਿਆ ਹੁੰਦਾ ਤਾਂ ਅੱਜ ਵੱਧ ਆਬਾਦੀ ਵਾਲੇ ਦੇਸ਼ਾਂ ਦੇ ਵਿੱਚ ਆਇਰਲੈਂਡ ਦਾ ਨਾਮ ਜ਼ਰੂਰ ਆਉਣਾ ਸੀ। ਆਇਰਲੈਂਡ ਦੇ ਨਾਲ ਜੁੜੇ ਹੋਏ ਕੁਝ ਕੁ ਰੌਚਕ ਤੱਥ ਇਹ ਵੀ ਨੇ ਕਿ ਸਭ ਤੋਂ ਜ਼ਿਆਦਾ ਐਨਕਾਂ ਵਾਲੇ ਲੋਕ ਤੁਹਾਨੂੰ ਆਇਰਲੈਂਡ ਦੇ ਵਿੱਚ ਹੀ ਦੇਖਣ ਨੂੰ ਮਿਲਣਗੇ। ਆਇਰਲੈਂਡ ਦੇ ਤਕਰੀਬਨ 36 ਲੱਖ ਲੋਕ ਗੋਗਲਸ ਲਗਾਉਂਦੇ ਨੇ। ਇਹਨਾਂ ਕਾਰਨਾਂ ਕਰਕੇ ਆਇਰਲੈਂਡ ਦੁਨੀਆ ਦਾ ਇੱਕ ਅਜਿਹਾ ਦੇਸ਼ ਬਣ ਚੁੱਕਿਆ ਹੈ ਜਿਸ ਦੀ ਅੱਧੀ ਤੋਂ ਜ਼ਿਆਦਾ ਆਬਾਦੀ ਚਸ਼ਮੇ ਜਾਂ ਕਹੀਏ ਗੋਗਲਸ ਲਗਾਉਂਦੀ ਹੈ ਤੇ ਅੱਜ ਕੱਲ੍ਹ ਆਇਰਲੈਂਡ ਦੇ ਵਿੱਚ ਇਸ ਤਰ੍ਹਾਂ ਸਪੈਕਸ ਲਗਾਉਣਾ ਇੱਕ ਤਰ੍ਹਾਂ ਦਾ ਟ੍ਰੈਂਡ ਵੀ ਬਣ ਗਿਆ ਹੈ। ਜੇਕਰ ਤੁਹਾਨੂੰ ਪੱਬ ਜਾਣ ਦਾ ਸ਼ੌਂਕ ਹੈ ਤਾਂ ਆਇਰਲੈਂਡ ਦੇ ਵਿੱਚ ਇੱਕ ਕੋਰਕ ਨਾਮ ਦਾ ਸ਼ਹਿਰ ਹੈ, ਜਿੱਥੇ ਤੁਹਾਨੂੰ 900 ਤੋਂ ਜ਼ਿਆਦਾ ਪੱਬ ਮਿਲਣਗੇ ਇਕੱਲੇ ਸ਼ਹਿਰ ਦੇ ਵਿੱਚ। ਇਹਨਾਂ ਵਿੱਚੋਂ ਕਈ ਪੱਬ ਤਾਂ ਅਜਿਹੇ ਨੇ ਜਿਹੜੇ 400 ਸਾਲ ਪੁਰਾਣੇ ਨੇ। ਆਇਰਲੈਂਡ ਨੂੰ ਕਿਲਿਆਂ ਦਾ ਦੇਸ਼ ਵੀ ਕਿਹਾ ਜਾਂਦਾ ਹੈ। ਪੂਰੇ ਆਇਰਲੈਂਡ ਦੇ ਵਿੱਚ 20,000 ਤੋਂ ਜ਼ਿਆਦਾ ਕਿਲੇ ਨੇ। ਜੇਕਰ ਤੁਸੀਂ ਰਾਤੋਂ ਰਾਤ ਮਸ਼ਹੂਰ ਹੋਣਾ ਚਾਹੁੰਦੇ ਹੋ, ਪਾਪੂਲਰ ਹੋਣਾ ਚਾਹੁੰਦੇ ਹੋ, ਤਾਂ ਆਇਰਲੈਂਡ ਤੋਂ ਵਧੀਆ ਤੁਹਾਡੇ ਲਈ ਕੋਈ ਹੋਰ ਦੇਸ਼ ਹੋ ਹੀ ਨਹੀਂ ਸਕਦਾ।
ਇਸ ਦੇਸ਼ ਦੇ ਵਿੱਚ ਜੇਕਰ ਤੁਸੀਂ ਸਿੰਗਰ ਹੋ ਤੇ ਤੁਹਾਡੇ ਗਾਣੇ ਦੀਆਂ 5000 ਤੋਂ ਜ਼ਿਆਦਾ ਕਾਪੀਆਂ ਵਿਕ ਜਾਂਦੀਆਂ ਨੇ, ਤਾਂ ਤੁਹਾਡੇ ਗਾਣੇ ਨੂੰ ਸੁਪਰ ਹਿੱਟ ਗਾਣਿਆਂ ਦੇ ਵਿੱਚ ਸ਼ਾਮਲ ਕਰ ਦਿੱਤਾ ਜਾਂਦਾ ਹੈ। ਜੇਕਰ ਤੁਸੀਂ ਲੇਖਕ ਹੋ ਤੇ ਤੁਹਾਡੀਆਂ 3000 ਤੋਂ ਜ਼ਿਆਦਾ ਬੁੱਕਸ ਵਿਕ ਜਾਂਦੀਆਂ ਨੇ, ਤਾਂ ਤੁਹਾਡੀ ਬੁੱਕਸ ਨੂੰ ਬੈਸਟ ਸੈਲਰ ਦੇ ਵਿੱਚ ਸ਼ਾਮਲ ਕਰ ਦਿੱਤਾ ਜਾਂਦਾ ਹੈ। ਇਸ ਲਈ ਕਿਹਾ ਜਾਂਦਾ ਹੈ ਕਿ ਆਇਰਲੈਂਡ ਦੇ ਵਿੱਚ ਮਸ਼ਹੂਰ ਹੋਣਾ ਬਹੁਤ ਜ਼ਿਆਦਾ ਸੌਖਾ ਹੈ। ਆਇਰਲੈਂਡ ਬਾਰੇ ਇੱਕ ਚੀਜ਼ ਹੋਰ ਵੀ ਬਹੁਤ ਜ਼ਿਆਦਾ ਮਸ਼ਹੂਰ ਹੈ, ਇੱਥੋਂ ਦੀਆਂ ਔਰਤਾਂ ਐਕਸਟਰਾ ਮੈਰਿਟਲ ਅਫੇਅਰ ਬਹੁਤ ਜ਼ਿਆਦਾ ਕਰਦੀਆਂ ਨੇ। ਆਇਰਲੈਂਡ ਦੀਆਂ 70% ਔਰਤਾਂ ਦਾ ਵਿਆਹ ਤੋਂ ਪਹਿਲਾਂ ਵੀ ਅਫੇਅਰ ਹੁੰਦਾ ਹੈ ਤੇ ਵਿਆਹ ਤੋਂ ਬਾਅਦ ਵੀ ਉਹ ਆਪਣੀ ਅਫੇਅਰ ਨੂੰ ਕੰਟੀਨਿਊ ਰੱਖਦੀਆਂ ਨੇ। ਜੇਕਰ ਤੁਹਾਨੂੰ ਸੱਪਾਂ ਤੋਂ ਡਰ ਲੱਗਦਾ ਹੈ, ਤਾਂ ਆਇਰਲੈਂਡ ਦੇਸ਼ ਤੁਹਾਡੇ ਲਈ ਇੱਕ ਬੈਸਟ ਆਪਸ਼ਨ ਹੈ। ਇਹ ਗੱਲ ਸੁਣਨ ਦੇ ਵਿੱਚ ਥੋੜੀ ਜਿਹੀ ਅਜੀਬ ਲੱਗਦੀ ਹੈ, ਪਰ ਬਿਲਕੁਲ ਸੱਚ ਹੈ ਕਿ ਆਇਰਲੈਂਡ ਦੇਸ਼ ਦੇ ਅੰਦਰ ਇੱਕ ਵੀ ਸੱਪ ਨਹੀਂ ਪਾਇਆ ਜਾਂਦਾ। ਹਾਲਾਂਕਿ ਕੁਝ ਰਿਸਰਚਰ ਨੇ ਇਹ ਦਾਅਵਾ ਤਾਂ ਜ਼ਰੂਰ ਕੀਤਾ ਹੈ ਕਿ ਪਹਿਲਾਂ ਦੇ ਸਮੇਂ ਦੇ ਵਿੱਚ ਆਇਰਲੈਂਡ ਦੇ ਅੰਦਰ ਸੱਪ ਪਾਏ ਜਾਂਦੇ ਸੀ, ਪਰ ਵਿਗਿਆਨਕਾਂ ਨੇ ਉਹਨਾਂ ਦੇ ਸਾਰੇ ਦਾਅਵਿਆਂ ਨੂੰ ਨਕਾਰ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਤੋਂ ਆਇਰਲੈਂਡ ਹੋਂਦ ਦੇ ਵਿੱਚ ਆਇਆ ਹੈ, ਇੱਥੇ ਕਦੇ ਵੀ ਕੋਈ ਸੱਪ ਨਹੀਂ ਪਾਇਆ ਗਿਆ। ਅਜਿਹਾ ਇਸ ਕਰਕੇ ਕਿਉਂਕਿ ਆਇਰਲੈਂਡ ਦਾ ਮੌਸਮ ਜ਼ਿਆਦਾਤਰ ਠੰਡਾ ਰਹਿੰਦਾ ਹੈ ਤੇ ਠੰਡੇ ਮਾਹੌਲ ਦੇ ਵਿੱਚ ਸੱਪ ਸਰਵਾਈਵ ਨਹੀਂ ਕਰ ਪਾਉਂਦੇ। ਹੈਲੋਵਿਨ ਫੈਸਟੀਵਲ ਦਾ ਨਾਮ ਤਾਂ ਤੁਸੀਂ ਜ਼ਰੂਰ ਸੁਣਿਆ ਹੋਵੇਗਾ। ਇਹ ਤਿਉਹਾਰ ਅਮਰੀਕਾ, ਕੈਨੇਡਾ, ਯੂਰਪ ਦੇ ਵਿੱਚ ਬਹੁਤ ਜ਼ਿਆਦਾ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਪਿਛਲੇ ਕੁਝ ਸਾਲਾਂ ਤੋਂ ਤਾਂ ਇਹ ਤਿਉਹਾਰ ਦਾ ਇੰਡੀਆ ਦੇ ਵਿੱਚ ਵੀ ਕਰੇਜ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਇਹ ਤਿਉਹਾਰ ਦੇ ਵਿੱਚ ਲੋਕ ਭੂਤੀਆ ਕੱਪੜੇ ਪਾ ਕੇ ਅਤੇ ਭੂਤੀਆ ਮਖੌਟੇ ਬਣਾ ਕੇ ਇਸ ਨੂੰ ਮਨਾਉਂਦੇ ਨੇ। ਆਇਰਲੈਂਡ ਹੀ ਉਹ ਦੇਸ਼ ਸੀ ਜਿਸ ਦੇਸ਼ ਦੇ ਵਿੱਚ ਹੈਲੋਵਿਨ ਦੀ ਸ਼ੁਰੂਆਤ ਹੋਈ ਸੀ। ਆਇਰਲੈਂਡ ਦੇ ਲੋਕ ਬਹੁਤ ਜ਼ਿਆਦਾ ਕ੍ਰੀਏਟਿਵ ਹੁੰਦੇ ਨੇ। ਸਮੁੰਦਰ ਦੇ ਥੱਲੇ ਚੱਲਣ ਵਾਲੀਆਂ ਜਿਹੜੀਆਂ ਅਸੀਂ ਪਣਡੁੱਬੀਆਂ ਦੇਖਦੇ ਹਾਂ, ਉਹ ਵੀ ਸਭ ਤੋਂ ਪਹਿਲਾਂ ਆਇਰਲੈਂਡ ਦੇਸ਼ ਨੇ ਹੀ ਬਣਾਈਆਂ ਸਨ। ਟਾਈਟੈਨਿਕ ਜਹਾਜ਼ ਬਾਰੇ ਤਾਂ ਤੁਸੀਂ ਜ਼ਰੂਰ ਸੁਣਿਆ ਹੋਵੇਗਾ। ਤੁਹਾਨੂੰ ਇਹ ਵੀ ਜਾਣ ਕੇ ਹੈਰਾਨੀ ਹੋਵੇਗੀ ਕਿ ਟਾਈਟੈਨਿਕ ਜਹਾਜ਼ ਨੂੰ ਵੀ ਆਇਰਲੈਂਡ ਦੇ ਵਿੱਚ ਹੀ ਬਣਾਇਆ ਗਿਆ ਸੀ। ਇਸ ਨੂੰ ਬਣਾਇਆ ਗਿਆ ਸੀ ਆਇਰਲੈਂਡ ਦੇ ਬੈਲਫਾਸਟ ਸ਼ਹਿਰ ਦੇ ਵਿੱਚ। ਆਇਰਲੈਂਡ ਦੇਸ਼ ਵੀ ਉਹਨਾਂ ਦੇਸ਼ਾਂ ਦੇ ਵਿੱਚ ਸ਼ਾਮਲ ਹੈ ਜਿਨ੍ਹਾਂ ਨੇ ਗੇ ਮੈਰਿਜ ਨੂੰ ਮਾਨਤਾ ਦਿੱਤੀ ਹੋਈ ਹੈ। ਆਇਰਲੈਂਡ ਨੂੰ ਇੱਕ ਚੀਜ਼ ਹੋਰ ਵੀ ਇੱਥੋਂ ਅਲੱਗ ਬਣਾਉਂਦੀ ਹੈ, ਆਇਰਲੈਂਡ ਦੇ ਵਿੱਚ ਇਨਸਾਨਾਂ ਦੀ ਆਬਾਦੀ ਘੱਟ ਹੈ, ਪਰ ਇੱਥੇ ਮੋਬਾਈਲਾਂ ਦੀ ਜਨਸੰਖਿਆ ਜ਼ਿਆਦਾ ਹੈ। ਆਇਰਲੈਂਡ ਦੇ ਲੋਕਾਂ ਦੇ ਜ਼ਿਆਦਾਤਰ ਵਾਲ ਹੁੰਦੇ ਨੇ ਉਹ ਲਾਲ ਰੰਗ ਦੇ ਹੁੰਦੇ ਨੇ। ਉਹ ਆਪਣੇ ਵਾਲਾਂ ਨੂੰ ਰੰਗ ਨਹੀਂ ਕਰਾਉਂਦੇ, ਬਲਕਿ ਨੇਚਰਲੀ ਉਹਨਾਂ ਦੇ ਵਾਲਾਂ ਦਾ ਕਲਰ ਲਾਲ ਹੈ। ਲਾਲ ਰੰਗ ਦੇ ਸਭ ਤੋਂ ਜ਼ਿਆਦਾ ਵਾਲ ਵਾਲੇ ਲੋਕਾਂ ਦੇ ਵਿੱਚ ਆਇਰਲੈਂਡ ਦਾ ਨੰਬਰ ਦੂਜੇ ਨੰਬਰ ਤੇ ਆਉਂਦਾ ਹੈ ਪੂਰੀ ਦੁਨੀਆ ਦੇ ਵਿੱਚ। ਇੰਡੀਆ ਦੇ ਵਾਂਗੂ ਆਇਰਲੈਂਡ ਦੇ ਲੋਕਾਂ ਨੂੰ ਵੀ ਚਾਹ ਪੀਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਇੱਥੋਂ ਦੇ ਲੋਕ ਵੀ ਜਿੰਨਾ ਟਾਈਮ ਇਹਨਾਂ ਨੂੰ ਚਾਹ ਨਾ ਮਿਲੇ ਉੱਠਦੇ ਨਹੀਂ ਜਾਂ ਕੀ ਇਹ ਘਰ ਤੋਂ ਬਾਹਰ ਨਹੀਂ ਨਿਕਲਦੇ। ਆਇਰਲੈਂਡ ਦੇ ਲੋਕ ਤੁਹਾਨੂੰ ਰੈਸਟੋਰੈਂਟ ਦੇ ਵਿੱਚ ਖਾਣੇ ਦੇ ਨਾਲ ਨਾਲ ਚਾਹ ਪੀਂਦੇ ਜ਼ਰੂਰ ਨਜ਼ਰ ਆਉਣਗੇ। ਬੀਅਰ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਪੀਤੀ ਜਾਣ ਵਾਲੀ ਅਲਕੋਹਲਿਕ ਡਰਿੰਕ ਹੈ। ਆਇਰਲੈਂਡ ਦੀ ਗੱਲ ਕਰੀਏ ਤਾਂ ਇੱਥੋਂ ਦੇ ਲੋਕਾਂ ਨੂੰ ਵੀ ਬੀਅਰ ਪੀਣ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਆਇਰਲੈਂਡ ਦੇ ਲੋਕ ਬੀਅਰ ਪੀਂਦੇ ਹੀ ਨਹੀਂ, ਬਲਕਿ ਆਇਰਲੈਂਡ ਦੀ ਬੀਅਰ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਮਸ਼ਹੂਰ ਵੀ ਹੈ। ਗੁਨਾਰਸ ਬੀਅਰ ਆਇਰਲੈਂਡ ਦੀ ਸਭ ਤੋਂ ਜ਼ਿਆਦਾ ਮਸ਼ਹੂਰ ਅਤੇ ਸਭ ਤੋਂ ਜ਼ਿਆਦਾ ਵਿਕਣ ਵਾਲੀ ਬੀਅਰ ਹੈ, ਜਿਹੜੀ ਕਿ ਆਇਰਲੈਂਡ ਦੇ ਵਿੱਚ ਹੀ ਬਣਾਈ ਜਾਂਦੀ ਹੈ। ਆਇਰਲੈਂਡ ਦੇ ਲੋਕਾਂ ਨੂੰ ਆਲੂ ਬਹੁਤ ਜ਼ਿਆਦਾ ਪਸੰਦ ਨੇ ਤੇ ਆਲੂ ਦੇ ਨਾਲ ਬਣੀਆਂ ਹੋਈਆਂ ਡਿਸ਼ਸ ਇੱਥੇ ਬਹੁਤ ਜ਼ਿਆਦਾ ਖਾਧੀਆਂ ਜਾਂਦੀਆਂ ਨੇ। ਇਸ ਤੋਂ ਬਿਨਾਂ ਆਇਰਲੈਂਡ ਦੇ ਅੰਦਰ ਸੀ ਫੂਡ ਨੂੰ ਵੀ ਬੜੇ ਚਾਅ ਨਾਲ ਖਾਧਾ ਜਾਂਦਾ ਹੈ। ਜੇਕਰ ਤੁਸੀਂ ਆਇਰਲੈਂਡ ਦੇਸ਼ ਜਾਣਾ ਚਾਹੁੰਦੇ ਹੋ ਤਾਂ ਇੱਥੋਂ ਦੀਆਂ ਕੁਝ ਕੁ ਚੀਜ਼ਾਂ ਨੂੰ ਤੁਸੀਂ ਜ਼ਰੂਰ ਯਾਦ ਰੱਖਣਾ, ਜਿਵੇਂ ਕਿ ਆਇਰਲੈਂਡ ਦੇ ਅੰਦਰ ਜਾ ਕੇ ਤੁਸੀਂ ਭੁੱਲ ਕੇ ਵੀ ਗ੍ਰੈਫਟਨ ਸਟਰੀਟ ਦੇ ਉੱਪਰ ਸਮੋਕਿੰਗ ਨਾ ਕਰ ਲੈਣਾ, ਨਹੀਂ ਤਾਂ ਤੁਸੀਂ ਬਹੁਤ ਜ਼ਿਆਦਾ ਬੁਰੇ ਤਰੀਕੇ ਨਾਲ ਇੱਥੇ ਫਸ ਜਾਓਗੇ। ਸੰਡੇ ਨੂੰ ਤਕਰੀਬਨ ਸਾਰੇ ਦੇਸ਼ਾਂ ਦੇ ਵਿੱਚ ਲੋਕ ਆਪਣੀ ਫੈਮਿਲੀ ਦੇ ਨਾਲ ਮੂਵੀ ਦੇਖਣ ਦਾ ਪਲਾਨ ਕਰਦੇ ਨੇ, ਪਰ ਨਾਰਥਰਨ ਆਇਰਲੈਂਡ ਦੇ ਵਿੱਚ ਲੋਕ ਅਜਿਹਾ ਨਹੀਂ ਕਰਦੇ। ਉਹ ਸੰਡੇ ਵਾਲੇ ਦਿਨ ਬਿਲਕੁਲ ਵੀ ਫਿਲਮ ਦੇਖਣ ਨਹੀਂ ਜਾਂਦੇ। ਹੁਣ ਮੈਂ ਤੁਹਾਨੂੰ ਦੱਸਦਾ ਕਿ ਆਇਰਲੈਂਡ ਦਾ ਵੀਜ਼ਾ ਪ੍ਰੋਸੈਸ ਕੀ ਹੈ ਤੇ ਆਇਰਲੈਂਡ ਦੇ ਵਿੱਚ ਤੁਹਾਡਾ ਘੁੰਮਣ ਦਾ ਕਿੰਨਾ ਖਰਚਾ ਆ ਜਾਵੇਗਾ। ਜੇਕਰ ਤੁਹਾਡੇ ਸਾਰੇ ਡਾਕੂਮੈਂਟ ਸਹੀ ਨੇ ਤਾਂ ਆਇਰਲੈਂਡ ਦਾ ਵੀਜ਼ਾ ਤੁਹਾਨੂੰ 2 ਮਹੀਨਿਆਂ ਦੇ ਵਿੱਚ ਮਿਲ ਜਾਵੇਗਾ। ਜੇਕਰ ਤੁਸੀਂ ਆਇਰਲੈਂਡ ਦੇ ਅੰਦਰ ਘੁੰਮਣ ਦੇ ਲਈ 6 ਤੋਂ 7 ਦਿਨਾਂ ਲਈ ਜਾਂਦੇ ਹੋ ਤਾਂ ਤੁਹਾਡਾ ਖਰਚਾ ਤਕਰੀਬਨ ਆਵੇਗਾ 1 ਲੱਖ ਇੰਡੀਅਨ ਰੁਪਏ ਦੇ ਆਸ-ਪਾਸ।
ਆਇਰਲੈਂਡ ਦੀ ਕਰੰਸੀ ਯੂਰੋ ਹੈ ਤੇ ਅੱਜ ਦੇ ਸਮੇਂ ਆਇਰਲੈਂਡ ਦੀ ਕਰੰਸੀ ਦਾ ਰੇਟ ਹੈ ਜੀ 90 ਰੁਪਏ ਇੰਡੀਅਨ ਰੁਪੀਸ ਦੇ ਆਸ-ਪਾਸ। ਤੇ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।